ਇਹ ਕਰਤਾਰਪੁਰ ਦੀ ਧਰਤੀ ਦੇ ਉੱਤੇ ਆਏ ਤੇ ਗੁਰਦੇਵ ਮਹਾਰਾਜ ਜੀ ਨੂੰ ਕਹਿਣ ਲੱਗੇ ਕਿ ਮਹਾਰਾਜ, ਕਿ ਕੋਈ ਐਸਾ ਯਤਨ, ਢੰਗ, ਕੋਈ ਤਰੀਕਾ ਹੈ ਜਿਸ ਨੂੰ ਕਰਕੇ ਅਸੀਂ ਸੌਖੇ ਢੰਗ ਦੇ ਨਾਲ ਵਾਹਿਗੁਰੂ ਜੀ ਦੇ ਘਰ ਅੰਦਰ ਪ੍ਰਵਾਨ ਪੈ ਜਾਈਏ, ਦਾਤੇ ਦੇ ਘਰ ਅੰਦਰ ਪ੍ਰਵਾਨ ਪੈ ਜਾਈਏ। ਮਹਾਰਾਜ, ਉਹ ਢੰਗ, ਉਹ ਤਰੀਕਾ, ਉਹ ਵਿਧੀ ਸਾਨੂੰ ਦੱਸ ਦਿਓ। ਭਾਈ ਮਾਲਾ ਤੇ ਮਾਂਗੀ ਨੇ ਸਤਿਗੁਰ ਦੇ ਚਰਨਾਂ ਦੇ ਵਿੱਚ ਬਿਨੇ ਕੀਤੀ, ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਧਰਮ, ਸਾਡੇ ਮਤ ਦੇ ਵਿੱਚ ਵਰਤ ਨੇ, ਤਪ ਨੇ, ਭਗਤੀ ਹੈ, ਬਾਣ ਪ੍ਰਸਤ ਹੈ, ਜੰਗਲ ਹੈ, ਸੰਨਿਆਸ ਹੈ। ਕੀ ਮਹਾਰਾਜ ਕੋਈ ਐਸਾ ਯਤਨ ਹੈ ਜਿਨ੍ਹਾਂ ਯਤਨਾਂ ਦੇ ਨਾਲ ਸੌਖਿਆਂ ਹੀ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਜਾਵੇ? ਦੀਨ ਦਿਆਲ ਸੱਚੇ ਸਤਿਗੁਰੂ ਜੀ ਨੇ ਆਖਿਆ ਕਿ ਪਿਆਰਿਓ, ਲੱਕੜਾਂ ਦੇ ਪੰਡ ਨੂੰ ਚੁੱਕਣ ਵਾਲਾ ਜਦੋਂ ਬਹੁਤ ਸਾਰਾ ਭਾਰ ਚੁੱਕਦਾ ਏ, ਮੁਸ਼ੱਕਤ ਉਹਦੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ, ਪਰ ਉਸ ਮੁਸ਼ੱਕਤ ਦਾ ਫਲ ਬਹੁਤ ਥੋੜਾ। ਹੁਣ ਲੱਕੜਹਾਰਾ ਜਿਹੜਾ ਹੈ, ਲੱਕੜਾਂ ਵੱਢ ਕੇ ਸਿਰ ਦੇ ਉੱਤੇ ਲੱਕੜਾਂ ਦੀ ਪੰਡ ਚੁੱਕਦਾ ਹੈ ਤੇ ਜਿੱਥੇ ਤੱਕ ਪੰਡ ਛੱਡਣ ਜਾਣੀ ਹੁੰਦੀ ਹੈ ਤੇ ਮੁੜਕੋ ਮੁੜਕੀ ਹੋਇਆ ਪਿਆ, ਇਤਨੀ ਜ਼ਿਆਦਾ ਘਾਲਣਾ ਹੈ ਤੇ ਉਹਨੂੰ ਘਾਲਣਾ ਦਾ ਮੁੱਲ ਕੀ ਮਿਲਿਆ? ਦੋ ਟਕੇ, ਚਾਰ ਟਕੇ, ਬਸ ਇਸ ਤੋਂ ਵੱਧ ਨਹੀਂ। ਗੁਰੂ ਸਾਹਿਬ ਜੀ ਆਖਦੇ ਨੇ ਕਿ ਇੱਕ ਬੈਠਾ ਹੈ ਹੱਟ ਦੇ ਉੱਤੇ ਬਣੀਆ, ਉਹ ਜਿਹੜਾ ਬਣੀਆ ਬੈਠਾ ਹੈ ਉਹ ਵਪਾਰ ਕਰ ਰਿਹਾ ਹੈ, ਕੁਝ ਚੀਜ਼ਾਂ ਦੇ ਰਿਹਾ ਹੈ, ਵੇਚ ਰਿਹਾ ਹੈ। ਮਹਾਰਾਜ ਕਹਿੰਦੇ ਨੇ ਦੇਖੋ, ਉਹ ਵੇਚਦਾ ਹੈ, ਗਾਹਕ ਉਹਦੇ ਕੋਲ ਆਉਂਦਾ ਹੈ, ਉਹ ਬੈਠੇ ਬਿਠਾਈ ਵਟਤ ਵਟ ਲੈਂਦਾ ਹੈ।
ਤੀਜੇ ਪਾਸੇ ਹਜ਼ੂਰ ਕਹਿੰਦੇ ਨੇ ਦੁਕਾਨਦਾਰ ਦੇ ਉੱਤੇ ਜਿਹੜਾ ਹੈ ਉਹ ਸੁਨਿਆਰਾ ਹੈ। ਸੁਨਿਆਰਾ ਜਿਹੜਾ ਹੈ ਸੋਨੇ ਦੀ ਦੁਕਾਨ, ਭਾਵ ਆਪਣੀ ਦੁਕਾਨ ਦੇ ਉੱਤੇ ਬੈਠਾ ਹੈ, ਸੋਨਾ ਵੇਚਦਾ ਹੈ। ਨਾ ਉਹਦੇ ਕੱਪੜਿਆਂ ਦੇ ਵਿੱਚ ਮੁੜਕਾ, ਨਾ ਉਹਨੂੰ ਮੁਸ਼ੱਕਤ ਕਰਨੀ ਪਈ, ਨਾ ਉਹਨੂੰ ਬਾਹਰ ਜਾਣਾ ਪਿਆ, ਨਾ ਪੰਡ ਢੋਣੀ ਪਈ, ਪਰ ਸਹਿਜੇ ਉਸ ਨੂੰ ਥੋੜੀ ਜਿਹੀ ਚੀਜ਼ ਦੇ ਵੱਟੇ ਬੜਾ ਧਨ ਪ੍ਰਾਪਤ ਹੋ ਗਿਆ। ਗੁਰਦੇਵ ਮਹਾਰਾਜ ਕਹਿ ਰਹੇ ਨੇ ਇਸੇ ਤਰ੍ਹਾਂ ਹੀ ਜਿਹੜੇ ਸਾਧੂ ਦੇ ਬਚਨ ਨੇ ਨਾ, ਸਾਧੂ ਦੇ ਬਚਨ ਉਹ ਹੁੰਦੇ ਨਿੱਕੇ ਜਿਹੇ ਨੇ, ਪਰ ਅਸਰਦਾਰ ਬਹੁਤ ਨੇ, ਬਹੁਤ ਅਸਰਦਾਰ। ਜਿਵੇਂ ਬੋਹੜ ਦਾ ਬੀਜ ਬਹੁਤ ਬਰੀਕ ਹੁੰਦਾ ਹੈ, ਬਹੁਤ ਬਰੀਕ, ਪਰ ਜਦੋਂ ਉਸ ਨੂੰ ਧਰਤੀ ਦੇ ਵਿੱਚ ਬੀਜ ਦਿੱਤਾ ਜਾਂਦਾ ਹੈ ਤੇ ਥੋੜਾ ਜਿਹਾ ਸਮਾਂ ਪਾ ਕੇ ਉਹ ਬੜਾ ਵੱਡਾ ਰੁੱਖ ਬਣ ਜਾਂਦਾ ਹੈ। ਤੇ ਛੋਟਾ ਜਿਹਾ ਬਰੀਕ ਜਿਹਾ ਬੀਜ ਹੀ ਸੀ ਨਾ, ਧਰਤੀ ਦੇ ਵਿੱਚ ਰਲਿਆ, ਪਾਣੀ ਪਿਆ, ਮਿੱਟੀ ਨੇ ਆਪਣੀ ਤਾਕਤ ਦਿੱਤੀ, ਪਾਣੀ ਨੇ ਆਪਣੀ ਤਾਕਤ ਦਿੱਤੀ, ਸਮੇਂ ਨੇ ਆਪਣੀ ਤਾਕਤ ਉਹਦੇ ਅੱਗੇ ਝੋਕ ਦਿੱਤੀ, ਸਭ ਕੁਝ ਉਸ ਨੂੰ ਸਮਰਪਿਤ ਕਰ ਦਿੱਤਾ। ਉਹਨੇ ਵੀ ਆਪਣਾ ਆਪ ਆਪਣੇ ਪਾਸ ਨਹੀਂ ਰੱਖਿਆ, ਉਹਨੇ ਵੀ ਆਪਣਾ ਆਪ ਮਿੱਟੀ ਦੇ ਵਿੱਚ ਮਿੱਟੀ ਕਰ ਦਿੱਤਾ, ਪਾਣੀ ਦੇ ਵਿੱਚ ਪਾਣੀ ਹੋ ਗਿਆ। ਤੇ ਇੱਕ ਸਮਾਂ ਆਇਆ ਉਹਦਾ ਆਕਾਰ ਵੀ ਬਹੁਤ ਵੱਡਾ ਹੋ ਗਿਆ। ਗੁਰੂ ਪਾਤਸ਼ਾਹ ਜੀ ਨੇ ਆਖਿਆ, ਪਿਆਰਿਓ, ਕੇਵਲ ਤੇ ਕੇਵਲ ਸਾਧੂ ਦੀ ਸੰਗਤ ਇੱਕ ਐਸੀ ਸੰਗਤ ਹੈ ਜਿਸ ਸੰਗਤ ਦੇ ਵਿੱਚ ਰਹਿ ਕੇ ਗੁਰੂ ਬਚਨਾਂ ਨੂੰ ਮੰਨ ਕੇ, ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਕੇ, ਆਪਣਾ ਆਪਾ ਤਿਆਗ ਕੇ ਜਦੋਂ ਕੋਈ ਬੰਦਾ ਥੋੜੀ ਜਿਹੀ ਵੀ ਮੁਸ਼ੱਕਤ ਕਰਦਾ ਹੈ ਨਾ, ਉਸ ਨੂੰ ਬਹੁਤ ਵੱਡੇ ਫਲ ਦੀ ਪ੍ਰਾਪਤੀ ਹੁੰਦੀ। ਬੜੀ ਵੱਡੀ ਕਿਰਪਾ ਪਰਮਾਤਮਾ ਦੀ ਹੁੰਦੀ ਹੈ ਉਹਨਾਂ ਦੇ ਉੱਤੇ ਜਿਹੜਾ ਆਪਾ ਭਾਵ ਗਵਾ ਦਿੰਦੇ ਨੇ। ਆਪਾ ਭਾਵ ਨਹੀਂ ਉਹਨਾਂ ਦੇ ਵਿੱਚ ਰਹਿੰਦਾ।
ਗੁਰੂ ਪਾਤਸ਼ਾਹ ਜੀ ਬਾਬਾ ਨਾਨਕ ਜੀ ਕਹਿੰਦੇ ਨੇ, ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਦੇ ਕੋ ਜਾਓ ਜਾਏ। ਆਪਣੇ ਅੰਦਰ ਦੇ ਭਾਂਡੇ ਨੂੰ ਧੋਵੋ, ਅੰਦਰੋਂ ਧੋ ਕੇ ਮਹਾਰਾਜ ਕਹਿੰਦੇ ਨੇ ਨਿਰਮਲ ਕਰ ਲਓ, ਫਿਰ ਜਾ ਕੇ ਕਹਿੰਦੇ ਨੇ ਇਹਦੇ ਅੰਦਰ ਨਾਮ ਟਿਕੇਗਾ, ਫਿਰ ਜਾ ਕੇ ਇਹਦੇ ਅੰਦਰ ਵਾਹਿਗੁਰੂ ਜੀ ਦੀਆਂ ਬਰਕਤਾਂ ਪੈਣਗੀਆਂ। ਅੱਜ।